ਰਾਮਾ ਮੰਡੀ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਜੰਮ ਕੇ ਵਾਇਰਲ ਹੁੰਦੀ ਹੈ ਤੇ ਉਸ ਦੇ ਵਿੱਚ ਇੱਕ ਨੌਜਵਾਨ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਰਿਫਾਈਨਰੀ ਤੋਂ ਆ ਰਹੇ ਟਰੱਕਾਂ ਦੇ ਵਿੱਚੋਂ ਗੈਸ ਕੱਢੀ ਜਾਂਦੀ ਹੈ, ਡੀਜ਼ਲ ਕੱਢਿਆ ਜਾਂਦਾ ਹੈ, ਇੱਥੋਂ ਤੱਕ ਜਿਹੜੀ ਲੁੱਕ ਹੈ, ਚਾਰਕੋਲ ਹੈ, ਉਹ ਵੀ ਕੱਢੀ ਜਾਂਦੀ ਹੈ। ਵੀਡੀਓ ਬਣਾਉਣ ਵਾਲਾ ਨੌਜਵਾਨ ਆਪਣੇ ਨਾਲ ਹੈ ਔਰ ਪੂਰੀ ਘਟਨਾ ਕੀ ਹੋਈ, ਕਿਸ ਤਰ੍ਹਾਂ ਇਹ ਪੂਰਾ ਗੋਰਖ ਧੰਦਾ ਚੱਲਦਾ, ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ? ਤੁਹਾਡੀ ਇੱਕ ਵੀਡੀਓ ਬੜੀ ਟ੍ਰੈਂਡਿੰਗ 'ਚ ਜਾ ਰਹੀ ਹੈ, ਐਕਚੁਅਲ 'ਚ ਮਾਮਲਾ ਕੀ ਹੈ?
ਬਾਈ ਜੀ, ਮੇਰਾ ਨਾਮ ਮਨਦੀਪ ਸ਼ਰਮਾ, ਤਲਵੰਡੀ ਸਾਬੋ ਤੋਂ, ਮੈਂ ਕਾਂਗਰਸ ਪਾਰਟੀ ਤੋਂ ਬਿਲੋਂਗ ਕਰਦਾ ਜੀ। ਤੇ ਜਿਹੜੀ ਆਪਣੇ ਤਲਵੰਡੀ ਰਿਫਾਇਨਰੀ ਹੈ ਜੀ ਰਾਮਾ ਮੰਡੀ, ਉਹਦੇ ਵਿੱਚੋਂ ਜਿਹੜੇ ਗੈਸ ਭਰ ਕੇ ਟੈਂਕਰ ਆਉਂਦੇ ਹੈ ਜੀ, ਲੋਕਾਂ ਵਾਲੀਆਂ ਗੱਡੀਆਂ ਆਉਂਦੀਆਂ ਜੀ, ਉਹ ਸਾਡੇ ਇੱਕ ਜੱਜਲ ਪਿੰਡ ਨੌਰਾ ਬਣਿਆ ਹੋਇਆ ਜੀ। ਮੈਂ ਪਹਿਲਾਂ ਵੀ ਛੇ ਮਹੀਨੇ ਪਹਿਲਾਂ ਵੀ ਉਹਦੀ ਜਮ੍ਹਾਂ ਕੱਢਦਿਆਂ ਦੀ ਵੀਡੀਓ ਵਾਇਰਲ ਕੀਤੀ ਸੀ ਜੀ, ਠੀਕ ਹੈ। ਹੁਣ ਫੇਰ ਰਾਤ ਉਹ ਨੌਰਾ ਦੋ ਦਿਨਾਂ ਤੋਂ ਚੱਲ ਪਿਆ ਜੀ, ਐਡਜਸਟਮੈਂਟ ਹੋ ਗਈ ਇਹਨਾਂ ਨਾਲ, ਲੋਕਲ ਲੀਡਰਾਂ ਨਾਲ, ਤੇ ਉਹ ਨੌਰਾ ਚੱਲ ਪਿਆ ਜੀ। ਤੇ ਮੈਂ ਰਾਤ ਵੀਡੀਓ ਵਾਇਰਲ ਕੀਤੀ ਹੈ ਜੀ। ਉਹਦੇ ਵਿੱਚ ਮੈਂ ਪ੍ਰਸ਼ਾਸਨ ਤੋਂ ਇਹੀ ਹੱਥ ਜੋੜ ਕੇ ਮੰਗ ਕਰਦਾ ਵੀ ਉੱਥੇ ਜਿਹੜੇ ਬੰਦੇ ਕਰਦੇ ਆ ਜੀ, ਉਹਨਾਂ ਤੇ ਬਣਦੀ ਕਾਰਵਾਈ ਕਰਕੇ ਪਰਚਾ ਦਿੱਤਾ ਜਾਵੇ। ਸੁਣੋ, ਮੇਰੇ ਤੇ ਉਲਟੀ ਦਰਖਾਸਤ ਮੇਰੇ ਤੇ ਹੀ ਦਿੱਤੀ ਗਈ ਅੱਜ।
ਅੱਛਾ, ਵੀਡੀਓ 'ਚ ਹੈ ਕੀ? ਉਸ ਵੀਡੀਓ 'ਚ ਨਜ਼ਰ ਕੀ ਆ ਰਿਹਾ? ਕੋਈ ਸਿਲੰਡਰ ਨਜ਼ਰ ਆ ਰਹੇ ਨੇ? ਕਦੋਂ ਦੀ ਵੀਡੀਓ ਹੈ ਤੇ ਕੀ ਲੱਗਦਾ ਹੈ ਕਿਵੇਂ ਸਿਸਟਮ ਇਹ ਚੱਲਦਾ ਪੂਰੇ ਦਾ ਪੂਰਾ?
ਇਹ ਬਾਈ ਜੀ ਗੱਡੀਆਂ ਆਉਂਦੀਆਂ, ਨੌਰਾ ਉੱਥੇ ਤੀਹ ਹਜ਼ਾਰ ਰੁਪਈਆ ਮਹੀਨੇ ਕਿਰਾਏ ਤੇ ਲਿਆ ਹੋਇਆ ਜੀ, ਠੀਕ ਹੈ ਜੀ। ਇੱਕ ਲੱਖ ਰੁਪਈਆ ਉਹਦਾ ਅੱਗੇ ਜਾਂਦਾ ਜੀ, ਠੀਕ ਹੈ ਜੀ। ਮੁੜ ਕੇ ਉੱਥੇ ਗੱਡੀਆਂ ਆਉਂਦੀਆਂ, ਉਹਦੇ ਵਿੱਚੋਂ ਹਿਸਾਰ ਦੇ ਬੰਦੇ ਗੱਡੀਆਂ ਲੈ ਕੇ ਆਉਂਦੇ ਆ, ਸਿਲੰਡਰ ਖਾਲੀ ਉੱਥੋਂ ਭਰ ਕੇ ਲੈ ਜਾਂਦੇ ਆ ਜੀ। ਮੈਨੂੰ ਤੜਕੇ ਹਿਸਾਰ ਵਾਲਿਆਂ ਦਾ ਫੋਨ ਵੀ ਆਇਆ ਵੀ ਰਾਜੀਨਾਮਾ ਕਰ ਲਾ। ਮੈਂ ਮੇਰਾ ਕੋਈ ਰਾਜੀਨਾਮਾ ਨਹੀਂ, ਇਹਨੂੰ ਬੰਦ ਕਰੋ ਤੇ ਬਣਦੀ ਕਾਰਵਾਈ। ਰਾਤ ਮੈਂ ਐਸ ਐਸ ਪੀ ਸਾਹਿਬ ਨੂੰ ਵੀਡੀਓ ਭੇਜੀ ਸੀ, ਜਿਨ੍ਹਾਂ ਨੇ ਮੇਰੀ ਉਹਦੀ ਤੁਰਤ ਕਾਰਵਾਈ ਕਰਦੇ ਹੋਏ ਨਾਲ ਦੀ ਨਾਲ ਗੱਲ ਸੁਣੀ ਜੀ।
ਅੱਛਾ, ਜਿਹੜਾ ਢਾਬਾ ਬਣਿਆ ਉਹ ਢਾਬੇ ਦੇ ਵਿੱਚ ਕੱਢਦੇ ਨੇ ਜਾਂ ਉੱਥੇ ਕੋਈ ਨੌਰਾ ਬਣਿਆ ਹੋਇਆ ਹੈ ਔਰ ਕਿਵੇਂ ਕਰਦੇ ਨੇ?
ਢਾਬੇ ਢਾਬਾ ਨਹੀਂ ਜੀ ਚੱਲਦਾ ਉੱਥੇ, ਕੋਈ ਰੋਟੀ ਨਹੀਂ ਪੱਕਦੀ, ਨਾ ਕੋਈ ਚਾਹ ਬਣਦੀ ਹੈ। ਉਹ ਢਾਬੇ ਦੇ ਵਿੱਚ ਵਾ ਗੱਡੀਆਂ ਜਾਂਦੀਆਂ ਤੇ ਬਾਹਰ ਆ ਜਾਂਦੀਆਂ ਜੀ ਕੱਢ ਕੇ ਨਾਲ ਦੀ ਨਾਲ। ਉਹ ਜਦੋਂ ਰਾਤ ਲੋਕਾਂ ਵਾਲੀ ਗੱਡੀ ਵੜਦੀ ਸੀ, ਮੈਂ ਜਮਾ ਉੱਤੇ ਵਗ ਗਿਆ ਜੀ। ਉਹ ਦੇਖ ਕੇ ਡਰਾਈਵਰ ਸਾਰੇ ਕਨੈਕਟਰ ਭੱਜ ਗਏ ਮੈਨੂੰ, ਤੇ ਇੱਕ ਗੈਸ ਸਿਲੰਡਰ ਵਾਲੀ ਗੈਸ ਵਾਲਾ ਟੈਂਕਰ ਵੜਦਾ ਸੀ।
ਅੱਛਾ, ਰਿਸਕ ਹੀ ਕਿੰਨਾ ਹੋ ਜਾਂਦਾ ਇਹ ਸਿਸਟਮ ਜਦੋਂ ਹਾਈ ਪ੍ਰੈਸ਼ਰ ਗੈਸ ਹੁੰਦੀ ਹੈ, ਉਹਦੇ ਵਿੱਚੋਂ ਰਿਫਲ ਕਰ ਰਹੇ ਹੋਣ ਸਿਲੰਡਰ, ਲੱਗਦਾ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈਗਾ?
ਬਾਈ ਜੀ ਇੱਕ ਗੱਲ ਤਾਂ, ਇੱਕ ਤਾਂ ਉੱਥੇ ਬੀੜੀਆਂ ਸਿਗਰਟਾਂ ਪੀਂਦੇ ਆ ਜੀ। ਉੱਥੇ ਦੇਖੋ ਜੈਪੁਰ ਟੈਂਕਰ ਫਟਿਆ ਸੀ, ਕਿੰਨੀਆਂ ਮੌਤਾਂ ਹੋਈਆਂ ਸੀ। ਜੇ ਰੱਬ ਨਾ ਕਰੇ ਕੋਈ ਅਣਸੁਖਾਵੀ ਘਟਨਾ ਹੋ ਜੇ ਜੀ, ਠੀਕ ਹੈ ਜੀ। ਤੇ ਉੱਥੇ ਨਾਲ ਸਾਹਮਣੇ ਪੰਪ ਆ ਜੀ, ਨਾਲ ਸਾਹਮਣੇ ਪੰਪ ਆ, ਪੈਟਰੋਲ ਪੰਪ ਆ, ਨਾਲ ਫੇਰ ਪੰਪ ਆ ਜੀ, ਫਿਰ ਨਾਲ ਹੀ ਰਿਫਾਈਨਰੀ ਹੈ। ਇਹਦੇ ਨਾਲ ਤਾਂ ਸਾਡਾ ਸ਼ਹਿਰ ਹੀ ਫੂਕ ਦੇਣਗੇ ਤਲਵੰਡੀ ਜੀ, ਇੰਨਾ ਭਿਆਨਕ ਆ ਜੀ ਉਹ। ਜੇ ਉਹਨੂੰ ਅੱਗ ਪੈ ਗਈ ਬਾਈ ਜੀ, ਉਹ ਰੋਕਣ ਵਾਲੀ ਨਹੀਂ ਅੱਗ।
ਅੱਛਾ, ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ ਇਹਨਾਂ ਲੋਕਾਂ ਦੇ ਖਿਲਾਫ? ਕਾਰਨ ਕੀ ਹੈ, ਪੁਲਿਸ ਕਿਉਂ ਨਹੀਂ ਅੱਗੇ ਆ ਰਹੀ?
ਪੁਲਿਸ ਨੂੰ ਆਪਾਂ ਰਾਤ ਵੀਡੀਓ ਪਾਈ ਹੈ ਜੀ, ਉਹਨਾਂ ਨੇ ਨਾਲ ਦੀ ਨਾਲ ਐਸ ਐਚ ਓ ਸਾਹਿਬ ਨੇ ਲਾਈਵ ਹੋ ਕੇ ਵੀ ਬਠਿੰਡਾ ਪੁਲਿਸ ਦੇ ਪੇਜ ਤੇ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਜੀ, ਮੇਰੀ ਫੋਨ ਤੇ ਵੀ ਗੱਲ ਹੋਈ ਹੈ। ਮੈਂ ਐਸ ਐਸ ਪੀ ਸਾਹਿਬ ਨੂੰ ਵੀਡੀਓ ਸੈਂਡ ਕਰਤੀ ਰਾਤ ਹੀ, ਨਾਲ ਦੀ ਨਾਲ ਉਹਨਾਂ ਨੇ ਕਾਰਵਾਈ ਕੀਤੀ ਹੈ ਜੀ ਜਿੰਨੀ ਹੋ ਸਕਦੀ ਹੈ। ਬਾਕੀ ਹੁਣ ਮੈਨੂੰ ਹਜੇ ਤੱਕ ਕੋਈ ਫੋਨ ਆਇਆ ਨਹੀਂ। ਮੈਂ ਤਾਂ ਹੱਥ ਜੋੜ ਕੇ ਹੀ ਬੇਨਤੀ ਕਰਦਾ ਵੀ ਮੇਰਾ ਇਹ ਕੰਮ ਬੰਦ ਕਰਾਇਆ ਜਾਵੇ ਤੇ ਬਣਦੀ ਕਾਰਵਾਈ ਜਿਹੜੇ ਸਾਡੇ ਲੀਡਰ ਕਰਾ ਰਹੇ ਆ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੋਈ ਪੋਲੀਟੀਕਲ ਟਸਲ ਤਾਂ ਨਹੀਂ ਤੁਹਾਡੀ? ਤੁਸੀਂ ਕਹਿ ਰਹੇ ਹੋ ਮੈਂ ਕਾਂਗਰਸ ਪਾਰਟੀ ਦੇ ਨਾਲ ਜੁੜਿਆ, ਕਿਤੇ ਬਲੇਮ ਗੇਮ ਤਾਂ ਨਹੀਂ ਕਿਸੇ ਦੇ ਜਾਣਬੁੱਝ ਕੇ ਐਲੀਗੇਸ਼ਨ?
ਬਾਈ ਜੀ, ਛੇ ਮਹੀਨੇ ਤੁਸੀਂ ਮੇਰੀ ਪਹਿਲਾਂ ਵਾਲੀ ਵੀਡੀਓ ਦੇਖ ਲਓ, ਉਹਦੇ ਸ਼ਰੇਆਮ ਹੀ ਗੈਸ ਨਿਕਲੀ ਜਾਂਦੀ ਹੈ ਜੀ। ਤੁਸੀਂ ਰਾਤ ਵਾਲੀ ਦੇਖ ਲਓ, ਪੰਪ ਤੋਂ ਉੱਥੇ ਲੈ ਲਓ ਜੀ ਵੀ ਕਿੰਨੀਆਂ ਗੱਡੀਆਂ ਆਈਆਂ, ਕਿੰਨੇ ਅੱਗੇ ਤਾਂ ਗਈਆਂ ਹੀ ਨਹੀਂ ਗੱਡੀਆਂ, ਉੱਥੇ ਹੀ ਰੁਕ ਜਾਂਦੀਆਂ ਜੀ ਗੱਡੀਆਂ। ਗੈਸ ਟੈਂਕਰ ਲੋਕ ਵਾਲੇ ਜੀ। ਫਿਰ ਹਿਸਾਰ ਦੇ ਬੰਦੇ, ਜੇ ਕੋਈ ਇਹੋ ਜਿਹਾ ਕੰਮ ਨਹੀਂ ਚੱਲਦਾ, ਕੋਈ ਨੌਰਾ ਮਾਲਕ ਮੈਨੂੰ ਕੋਈ ਫੋਨ ਕਰ ਰਿਹਾ ਜੀ ਵੀ ਮੇਰੇ ਨਾਲ ਕੰਪਰੋਮਾਈਜ਼ ਕਰੋ। ਜਦੋਂ ਮੈਂ ਕਰਨਾ ਹੀ ਨਹੀਂ, ਮੈਂ ਕੋਈ ਕੰਪਰੋਮਾਈਜ਼ ਨਹੀਂ ਕਰਨਾ ਜੀ।
ਅੱਛਾ, ਹੁਣ ਕੀ ਡਿਮਾਂਡ ਕੀ ਹੈ, ਕੀ ਹੋਣਾ ਚਾਹੀਦਾ ਹੈ, ਕਿਸ ਤਰ੍ਹਾਂ ਦੀ ਕਾਰਵਾਈ ਹੋਵੇ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ, ਕੋਈ ਵੱਡੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ?
ਬਾਈ ਜੀ, ਇੱਕ ਇੱਕ ਤਾਂ ਸਾਡਾ ਤਲਵੰਡੀ ਸਾਬੋ ਹਲਕਾ ਰਿਫਾਈਨਰੀ ਦੇ ਨੇੜੇ ਪੈਂਦਾ, ਇਹ ਕੰਮ ਬੰਦ ਕਰਾ ਕੇ ਇਹ ਤੇ ਪ੍ਰੋਪਰ ਬਣਦੀ ਕਾਰਵਾਈ ਕਰਾ ਕੇ ਉਹ ਨੌਰੇ ਨੂੰ ਤਾਂ ਸੀਲ ਕੀਤਾ ਜਾਣਾ ਚਾਹੀਦਾ, ਕਿਉਂ ਛੇ ਮਹੀਨਿਆਂ ਬਾਅਦ ਫੇਰ ਉੱਥੇ। ਪਰਸੋਂ ਇਹਨਾਂ ਨੇ ਕਮਿਟਮੈਂਟ ਕੀਤੀ ਹੈ, ਕੱਲ੍ਹ ਹੀ ਕੰਮ ਚੱਲ ਪਿਆ ਜੀ। ਠੀਕ ਹੈ, ਹਿਸਾਰ ਦੀ ਪਾਰਟੀ ਹੈ ਜਿਹੜੀ ਪਿਕਅਪ ਡਾਲੇ ਤੇ ਸਿਲੰਡਰ ਲੈ ਕੇ ਜਾਂਦੀ ਹੈ। ਠੀਕ ਹੈ ਜੀ, ਲੁੱਕ ਵਾਲੇ ਮੈਨੂੰ ਪਤਾ ਨਹੀਂ ਵੀ ਕਿੱਥੋਂ ਲੁੱਕ ਕੱਢੀ ਹੈ, ਉਹ ਚਲੋ ਬਾਅਦ ਚ ਵੇਚ ਦੇਣਗੇ ਕੱਢ ਕੇ, ਉਹ ਕਿਹੜਾ ਖਰਾਬ ਹੁੰਦੀ ਹੈ ਜੀ।
ਅੱਛਾ, ਕੀ ਕੀ ਚੀਜ਼ਾਂ ਨੇ ਜਿਹੜੀਆਂ ਰਿਫਾਈਨਰੀ ਚੋਂ ਆਉਂਦੀਆਂ ਨੇ, ਕਾਹਦੇ ਕਾਹਦੇ ਟਰੱਕ ਨੇ ਤੇ ਕੀ ਕੁਝ ਨਿਕਲਦਾ ਉੱਥੋਂ?
ਗੈਸ ਟੈਂਕਰਾਂ ਚੋਂ ਗੈਸ ਨਿਕਲਦੀ ਹੈ ਜੀ, ਲੁੱਕ ਵਾਲੀਆਂ ਗੱਡੀਆਂ ਚੋਂ ਲੁੱਕ ਨਿਕਲਦੀ ਹੈ। ਦੋ ਹੀ ਸੀ ਰਾਤ ਫਿਲਹਾਲ ਜੀ।
ਹੂੰ ਕੋਈ ਡੀਜ਼ਲ ਪੈਟਰੋਲ ਵੀ ਕੱਢਦੇ ਕਹਿੰਦੇ?
ਹੋਰ ਉਹ ਨਹੀਂ, ਉਹ ਡੀਜ਼ਲ ਪੈਟਰੋਲ ਦਾ ਵੀ ਨਹੀਂ ਬਾਈ ਮੈਂ ਦੇਖਿਆ ਜੀ, ਐਵੇਂ ਆਪਾਂ ਕਹਿ ਦਈਏ ਡੀਜ਼ਲ ਪੈਟਰੋਲ ਦਾ ਨਹੀਂ, ਮੈਨੂੰ ਗੈਸ ਦਾ ਤੇ ਲੁੱਕ ਹੀ ਦੇਖੀ ਹੈ ਜੀ ਮੈਂ ਤਾਂ।
ਬਿਲਕੁਲ, ਇਹ ਨੌਜਵਾਨ ਹੈ ਜਿਸ ਨੇ ਰਾਤ ਵੀਡੀਓ ਸੀ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਸੀ, ਪੁਲਿਸ ਉਸ ਤੇ ਐਕਟ ਕਰਦੀ ਨਜ਼ਰ ਆਈ ਸੀ। ਪੁਲਿਸ ਕਹਿ ਰਹੀ ਸੀ ਕਿ ਕਾਰਵਾਈ ਕਰਾਂਗੇ, ਪਰ ਕਿਤੇ ਨਾ ਕਿਤੇ ਜਾ ਕੇ ਇਹ ਚੀਜ਼ਾਂ ਕਾਫੀ ਖਤਰਨਾਕ ਇਸ ਕਰਕੇ ਹੋ ਜਾਂਦੀਆਂ ਨੇ ਕਿਉਂਕਿ ਜਦੋਂ ਹਾਈ ਪ੍ਰੈਸ਼ਰ ਗੈਸ ਦੇ ਵਿੱਚੋਂ ਸਿਲੰਡਰ ਰਿਫਲ ਕਰਨੇ ਹੋਣ ਤਾਂ ਕਿਤੇ ਨਾ ਕਿਤੇ ਜਾ ਕੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ। ਬਠਿੰਡਾ ਤੋਂ ਸੂਰਜ ਭਾਨ, news eighteen Punjab.